ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਿਸਾਖ ਹੈ, ਜਿਹਦਾ ਸਿੱਧਾ ਜਿਹਾ ਭਾਵ ਹੈ ਵੀ ਖਾਲਸੇ ਦਾ ਪ੍ਰਗਟ ਦਿਹਾੜਾ ਹੈ। ਸੋ ਖ਼ਾਲਸਾ ਪ੍ਰਗਟ ਦਿਵਸ ਦੀਆਂ ਆਪ ਸਰਬੱਤ ਸੰਗਤਾਂ ਨੂੰ ਕੋਟਾਨ ਕੋਟ ਮੁਬਾਰਕਾਂ ਹੋਵਣ। ਗੁਰੂ ਮਹਾਰਾਜ ਕਿਰਪਾ ਕਰੇ ਅਸੀਂ ਖਾਲਸੇ ਦੇ ਉਸ ਆਦਰਸ਼ ਨੂੰ ਆਪਣੇ ਜੀਵਨ ਦੇ ਵਿੱਚ ਅੰਗੀਕਾਰ ਕਰ ਸਕੀਏ ਜੋ ਸਤਿਗੁਰਾਂ ਨੇ ਖਾਲਸੇ ਦੇ ਦੁਆਰਾ ਪ੍ਰਗਟ ਕੀਤਾ ਹੈ। ਵਿਸਾਖੀ ਦੇ ਪੁਰਬ ਦਾ ਇਕੱਠ ਹੈ ਜਿਹੜਾ ਉਹ ਗੁਰੂ ਅਮਰਦਾਸ ਮਹਾਰਾਜ ਦੇ ਵੇਲੇ ਤੋਂ ਸ਼ੁਰੂ ਹੋਇਆ ਸੀਗਾ। ਤਾਰੀਖ ਦੇ ਅੰਦਰ ਇੱਕ ਵਿਸਾਖ ਦੇ ਨਾਲ ਸੰਬੰਧਿਤ ਕੁਝ ਘਟਨਾਵਾਂ ਹੋਰ ਵੀ ਹੈਗੀਆਂ ਨੇ, ਜਿਨ੍ਹਾਂ ਦੇ ਬਾਰੇ ਸੰਖੇਪ ਜਿਹੀ ਆਪਾਂ ਗੱਲ ਕਰਨੀ ਹੈ। ਘਟਨਾਵਾਂ ਤੇ ਬਹੁਤ ਜ਼ਿਆਦੇ ਨੇ, ਪਰ ਕੁਝ ਗਿਣਤੀ ਦੀਆਂ ਚੁਣਿੰਦੀਆਂ ਘਟਨਾਵਾਂ ਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਅੰਗਰੇਜ਼ੀ ਤਰੀਖਾਂ ਦੇ ਪੱਖ ਤੋਂ ਉਹ ਦਿਨ ਵੱਖੋ ਵੱਖਰੇ ਹੋ ਜਾਂਦੇ ਆ। ਜਿਵੇਂ ਆਪਾਂ ਦੇਖੀਏ ਤੀਹ ਮਾਰਚ ਦਾ ਦਿਨ ਸੀ ਜਿਸ ਦਿਨ ਖ਼ਾਲਸਾ ਪ੍ਰਗਟ ਹੋਇਆ। ਕੁਝ ਘਟਨਾਵਾਂ ਫਿਰ ਅੰਗਰੇਜ਼ਾਂ ਨੇ ਜਦੋਂ ਕੈਲੰਡਰਾਂ ਨੂੰ ਠੀਕ ਕਰਨ ਦੇ ਵਾਸਤੇ ਦਸ ਗਿਆਰਾਂ ਦਿਨ ਦਾ ਫਰਕ ਪਾਇਆ, ਕੋਈ ਦਸ ਅਪ੍ਰੈਲ ਦੀ, ਗਿਆਰਾਂ ਅਪ੍ਰੈਲ ਦੀ, ਬਾਰਾਂ ਦੀ ਤੇ ਫਿਰ ਤੇਰਾਂ ਦੀ ਵੀ ਹੋ ਗਈ। ਸੋ ਮੈਂ ਸਿਰਫ ਦੇਸੀ ਪੱਖ ਤੋਂ ਹੀ ਇੱਕ ਵਿਸਾਖ ਦੇ ਨਾਲ ਸੰਬੰਧਿਤ ਹਾਂ। ਅੰਗਰੇਜ਼ੀ ਤਰੀਕਾਂ ਦੇ ਉੱਤੇ ਤੇ ਆਪਾਂ ਸਾਂਝ ਪਾਈ ਦੀ ਹੈ, ਕੁਝ ਘਟਨਾਵਾਂ ਦਾ ਜ਼ਿਕਰ ਤੁਹਾਡੇ ਨਾਲ ਸਾਂਝਾ ਕਰਨਾ ਹੈ ਜੀ। ਇੱਕ ਵਿਸਾਖ ਸਤਾਰਾਂ ਸੌ ਚੁਰੰਜਾ ਈਸਵੀ ਨੂੰ ਸਰਬੱਤ ਖ਼ਾਲਸਾ ਹੋਇਆ ਜਿਹੜਾ, ਉਹਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਰਾਜਸੀ ਅਤੇ ਧਾਰਮਿਕ ਆਗੂ ਦੇ ਰੂਪ ਵਿੱਚ ਪੰਥ ਨੇ ਚੁਣਿਆ। ਉਹਨਾਂ ਨੂੰ ਨਵਾਬੀ ਦਾ ਖਿਤਾਬ ਵੀ ਦਿੱਤਾ ਗਿਆ। ਬਾਅਦ ਵਿੱਚ ਸੁਲਤਾਨ ਉਲ ਕੌਮ ਦਾ ਖਿਤਾਬ ਵੀ ਉਹਨਾਂ ਨੂੰ ਹਾਸਲ ਹੋਇਆ। ਇੱਕ ਵਿਸਾਖ ਸਤਾਰਾਂ ਸੌ ਇਕਾਹਠ ਈਸਵੀ ਨੂੰ ਖਾਲਸੇ ਦਾ ਇਕੱਠ ਸੀ ਜਿਹੜਾ ਸਰਬੱਤ ਖਾਲਸੇ ਦਾ, ਉਹਦੇ ਵਿੱਚ ਕੋਈ ਸੱਜਣਾ ਨੇ ਪਹੁੰਚ ਕੇ ਬੇਨਤੀ ਕੀਤੀ ਵੀ ਸਾਡੀਆਂ ਬਹੂ ਬੇਟੀਆਂ ਨੇ ਜਿਹੜੀਆਂ ਉਹਨਾਂ ਨੂੰ ਅਹਿਮਦ ਸ਼ਾਹ ਅਬਦਾਲੀ ਬੰਨ੍ਹ ਕੇ ਲੈ ਕੇ ਜਾ ਰਿਹਾ, ਤੁਸੀਂ ਛਡਾਓ। ਸੋ ਅਹਿਮਦ ਸ਼ਾਹ ਅਬਦਾਲੀ ਤੇ ਹਮਲਾ ਕੀਤਾ ਗਿਆ ਤੇ ਉਹਦੇ ਕੋਲੋਂ ਵੱਡੀ ਤਾਦਾਦ ਦੇ ਵਿੱਚ ਭਾਰਤ ਦੀਆਂ, ਪੰਜਾਬ ਦੀਆਂ ਬਹੂ ਬੇਟੀਆਂ ਸਨ ਜਿਹੜੀਆਂ ਉਹ ਛਡਾਈਆਂ ਗਈਆਂ। ਇਹ ਕਾਰਵਾਈ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਦੇਖ ਰੇਖ ਥੱਲੇ ਹੋਈ। ਸਤਾਰਾਂ ਸੌ ਬਾਹਠ ਵਿੱਚ ਆਪਾਂ ਨੂੰ ਪਤਾ ਹੈ ਵੱਡਾ ਘੱਲੂਘਾਰਾ ਵਾਪਰਿਆ। ਉਦੋਂ ਬਾਅਦ 'ਚ ਅਹਿਮਦ ਸ਼ਾਹ ਅਬਦਾਲੀ ਹੈ ਜਿਹੜਾ ਉਹ ਲਾਹੌਰ ਆ ਗਿਆ। ਉਹਦੇ ਅੰਦਰ ਗੁੱਸਾ ਬਹੁਤ ਸੀਗਾ ਤੇ ਇੱਕ ਵਿਸਾਖ ਤੋਂ ਇੱਕ ਦਿਨ ਪਹਿਲਾਂ ਤੇ ਵਿਸਾਖ ਵਾਲੇ ਦਿਨ ਵੀ ਦਰਬਾਰ ਸਾਹਿਬ ਨੂੰ ਬਰੂਦ ਦੇ ਨਾਲ ਇਹਨਾਂ ਨੇ ਉਡਵਾ ਦਿੱਤਾ ਸਤਾਰਾਂ ਸੌ ਬਾਹਠ ਈਸਵੀ ਦੇ ਵਿੱਚ ਤੇ ਸਰੋਵਰ ਸੀਗਾ ਜਿਹੜਾ ਉਹ ਸਾਰਾ ਪੂਰ ਦਿੱਤਾ ਗਿਆ। ਇੱਥੇ ਹੀ ਅਹਿਮਦ ਸ਼ਾਹ ਅਬਦਾਲੀ ਦੇ ਨੱਕ ਤੇ ਇੱਕ ਰੋੜਾ ਵੀ ਵੱਜਾ ਸੀ, ਜਿਹੜਾ ਹੌਲੀ ਹੌਲੀ ਨਸੂਰ ਵੀ ਬਣਿਆ, ਇਹਦਾ ਨੱਕ ਵੀ ਗਲਿਆ ਤੇ ਦਸਾਂ ਸਾਲਾਂ ਬਾਅਦ ਫਿਰ ਇਹ ਇਹਦੀ ਮੌਤ ਦਾ ਕਾਰਨ ਵੀ ਬਣਦਾ ਹੈ। ਇਸੇ ਤਰ੍ਹਾਂ ਅਗਲੇਰੀ ਜਿਹੜੀ ਘਟਨਾ ਹੈਗੀ ਉਹ ਸਤਾਰਾਂ ਸੌ ਤਰੇਹਠ ਈਸਵੀ ਦੀ ਇੱਕ ਵਿਸਾਖ ਦੀ, ਉਦੋਂ ਵੀ ਸਰਬੱਤ ਖਾਲਸਾ ਲੱਗਾ ਹੋਇਆ ਸੀਗਾ। ਸਰਦਾਰ ਹਰੀ ਸਿੰਘ ਭੰਗੀ ਹੁਣੀ, ਸਰਦਾਰ ਚੜ੍ਹਤ ਸਿੰਘ ਹੁਣੀ ਤੇ ਹੋਰ ਸਰਦਾਰ ਉੱਥੇ ਮੌਜੂਦ ਸਨ। ਇੱਕ ਬ੍ਰਾਹਮਣ ਨੇ ਆ ਕੇ ਬੇਨਤੀ ਕੀਤੀ ਵੀ ਉਹਦੀ ਘਰ ਵਾਲੀ ਨੂੰ ਕਸੂਰ ਦਾ ਪਠਾਣ ਹੈ ਜਿਹੜਾ ਉਹ ਚੁੱਕ ਕੇ ਲੈ ਗਿਆ ਤੇ ਤੁਸੀਂ ਉਹ ਮੈਨੂੰ ਵਾਪਸ ਕਰਵਾਓ। ਸੋ ਸਰਦਾਰ ਹਰੀ ਸਿੰਘ ਭੰਗੀ ਹੁਣਾਂ ਨੇ ਆਖਿਆ ਵੀ ਆਪਾਂ ਚੜ੍ਹਾਈ ਕਰਨ ਲਈ ਤਿਆਰੀ ਕਰੀਏ। ਕੁਛ ਵਿੱਚੋਂ ਸਰਦਾਰਾਂ ਨੇ ਆਖਿਆ ਵੀ ਉੱਥੇ ਤੇ ਬਹੁਤ ਜ਼ਿਆਦਾ ਗੜ੍ਹੀਆਂ ਨੇ, ਉਹਨਾਂ ਕੋਲ ਅਸਲਾ ਵੀ ਬਹੁਤ ਆ, ਆਪਾਂ ਨੂੰ ਥੋੜ੍ਹਾ ਸੋਚ ਵਿਚਾਰ ਕੇ ਤੁਰਨਾ ਚਾਹੀਦਾ। ਤੇ ਸਰਦਾਰ ਚੜ੍ਹਤ ਸਿੰਘ ਨੇ ਆਖਿਆ ਵੀ ਸਾਨੂੰ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਗੁਰੂ ਦੇ ਓਟ ਆਸਰੇ ਨਾਲ ਤੁਰ ਪੈਣਾ ਚਾਹੀਦਾ, ਆਪੇ ਸਤਿਗੁਰੂ ਸਾਨੂੰ ਫਤਿਹ ਬਖਸ਼ਿਸ਼ ਕਰੇਗਾ। ਅਗਲੇਰੀ ਜਿਹੜੀ ਘਟਨਾ ਹੈਗੀ ਹੈ, ਫਿਰ ਇਹਨਾਂ ਨੇ ਹਮਲਾ ਕੀਤਾ ਤੇ ਬਾਹਮਣੀ ਵਾਪਸ ਲਿਆ ਕੇ ਬ੍ਰਾਹਮਣ ਨੂੰ ਦਿੱਤੀ। ਅਗਲੇਰੀ ਜਿਹੜੀ ਘਟਨਾ ਹੈਗੀ ਆ ਉਹ ਇੱਕ ਵਿਸਾਖ ਸਤਾਰਾਂ ਸੌ ਪੈਂਹਠ ਦੇ ਸਰਬੱਤ ਖਾਲਸੇ ਦੀ ਹੈ, ਜਿਹਦੇ ਵਿੱਚ ਲਾਹੌਰ ਨੂੰ ਫਤਿਹ ਕਰਨ ਦਾ ਗੁਰਮਤਾ ਪਾਇਆ ਗਿਆ ਤੇ ਬਾਅਦ ਚ ਲਾਹੌਰ ਫਤਿਹ ਵੀ ਹੋਇਆ ਤੇ ਉੱਥੇ ਖਾਲਸਾਈ ਸਿੱਕ ਸਿੱਕਾ ਸੀ ਜਿਹੜਾ ਉਹ ਵੀ ਚਲਾਇਆ ਗਿਆ। ਇਹਦੇ ਨਾਲ ਹੀ ਅਗਲੀ ਇੱਕ ਬਹੁਤ ਮਹੱਤਵਪੂਰਨ ਘਟਨਾ ਜਿਹੜੀ ਹੈਗੀ ਆ ਉਹ ਇੱਕ ਵਿਸਾਖ ਅਠਾਰਾਂ ਸੌ ਇੱਕ ਦੀ ਹੈ, ਜਦੋਂ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਰਣਜੀਤ ਸਿੰਘ ਨੂੰ ਪੰਜਾਬ ਦੇ ਮਹਾਰਾਜੇ ਹੋਣ ਦਾ ਖਿਤਾਬ ਹੈ ਜਿਹੜਾ ਉਹ ਬਾਬਾ ਸਾਹਿਬ ਸਿੰਘ ਬੇਦੀ ਉਹਨਾਂ ਨੇ ਦਿੱਤਾ। ਸਾਰੇ ਪੰਥ ਨੇ ਉਹਨੂੰ ਕਬੂਲ ਕੀਤਾ ਤੇ ਫਿਰ ਸਰਕਾਰ ਰਣਜੀਤ ਸਿੰਘ ਉਹਨਾਂ ਨੇ ਜੋ ਰਾਜ ਭਾਗ ਚਾਲੀ ਸਾਲ ਚਲਾਇਆ ਉਹਦੀਆਂ ਸਿਫਤਾਂ ਅੱਜ ਵੀ ਹੁੰਦੀਆਂ ਨੇ ਤੇ ਉਦੋਂ ਦੀਆਂ ਲਿਖਤਾਂ ਵੀ ਭਰੀਆਂ ਪਈਆਂ ਨੇ। ਉਹ ਆਪਣੇ ਆਪ ਨੂੰ ਸਰਕਾਰ ਜਾਂ ਵੱਡੀ ਸਰਕਾਰ ਕਹਿ ਕੇ ਖੁਸ਼ ਹੁੰਦੇ ਸਨ, ਕਹਾ ਕੇ ਖੁਸ਼ ਹੁੰਦੇ ਸਨ ਤੇ ਉਹਨਾਂ ਦਾ ਜਿਹੜਾ ਰਾਜ ਭਾਗ ਸੀ ਉਹਨੂੰ ਸਰਕਾਰੀ ਖਾਲਸਾ ਆਖਿਆ ਜਾਂਦਾ ਸੀਗਾ। ਇੱਕ ਵਿਸਾਖ ਵਾਲੇ ਦਿਨ ਹੀ ਉੱਨੀ ਸੌ ਉੱਨੀ ਈਸਵੀ ਨੂੰ ਜਲਿਆਂ ਵਾਲੇ ਬਾਗ ਦਾ ਸਾਕਾ ਹੁੰਦਾ, ਜਿਹਦੇ 'ਚ ਮਾਸੂਮਾਂ ਦੇ ਉੱਤੇ ਜਨਰਲ ਡਾਇਰ ਨੇ ਗੋਲੀਆਂ ਚਲਾਈਆਂ ਸੀਗੀਆਂ। ਫਿਰ ਵਿਸਾਖ ਉੱਨੀ ਸੌ ਤੀਹ ਈਸਵੀ ਵਾਲੇ ਦਿਨ, ਵਿਸਾਖੀ ਵਾਲੇ ਦਿਨ ਹੀ, ਉਸ ਦਿਨ ਸਿੱਖ ਲਿਟਰੇਚਰ ਦੀ ਬਹੁਤ ਹੀ ਸ਼ਾਨਦਾਰ ਕ੍ਰਿਤ ਭਾਈ ਕਾਹਨ ਸਿੰਘ ਨਾਭਾ ਹੋਣਾਂ ਦੀ ਮਹਾਨ ਕੋਸ਼ ਹੈ ਜਿਹੜੀ, ਉਹ ਬੜੀਆਂ ਹੀ ਖੂਬਸੂਰਤ ਚਾਲ ਜਿਲਦਾਂ ਦੇ ਵਿੱਚ ਛਪ ਕੇ ਲੋਕਾਂ ਦੀ ਕਚਹਿਰੀ ਦੇ ਅੰਦਰ ਪੇਸ਼ ਹੁੰਦੀ ਹੈ ਜੀ। ਮਹਾਨ ਕੋਸ਼ ਬਹੁਤ ਹੀ ਮਹੱਤਵਪੂਰਨ ਰਚਨਾ ਹੈਗੀ ਹੈ। ਫਿਰ ਸਾਡੇ ਕੋਲ ਇੱਕ ਬਹੁਤ ਮਹੱਤਵਪੂਰਨ ਘਟਨਾ ਹੈ ਜਿਹਨੇ ਪੰਜਾਬ ਦੀ ਸਥਿਤੀ ਨੂੰ ਬਹੁਤ ਜ਼ਿਆਦਾ ਬਦਲਿਆ। ਉਹ ਸੀ ਪਹਿਲੀ ਵਿਸਾਖ ਉੱਨੀ ਸੌ ਅਠੱਤਰ ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਵਾਪਰਿਆ ਨਿਰੰਕਾਰੀ ਕਾਂਡ।
ਨਕਲੀ ਨਿਰੰਕਾਰੀ ਗੁਰਬਚਨਾ ਜਿਸ ਨੇ ਇੱਥੇ ਦੀਵਾਨ ਕੀਤਾ, ਬਕਾਇਦਾ ਉਹ ਆਪਣੇ ਆਪ ਨੂੰ ਗੁਰੂ ਸਾਹਿਬ ਤੋਂ ਉੱਪਰ ਅਖਵਾਉਂਦਾ ਸੀ। ਉਹਨੇ ਕਈ ਤਰ੍ਹਾਂ ਦੇ ਇਹੋ ਜਿਹੇ ਹੱਥਕੰਡੇ ਅਪਣਾਏ ਜਿਹਦੇ ਨਾਲ ਸਿੱਖਾਂ ਦੇ ਵਿੱਚ ਉਹਦੇ ਪ੍ਰਤੀ ਕਾਫੀ ਰੋਸ ਸੀਗਾ ਜੀ। ਤੇ ਉਸ ਵਕਤ ਦੀ ਮੌਜੂਦਾ ਸਰਕਾਰ ਨੇ ਸਮੇਂ ਦੀ ਨਜ਼ਾਕਤ ਨੂੰ ਨਾ ਸਮਝਦਿਆਂ ਹੋਇਆਂ ਉਹਨੂੰ ਅੰਮ੍ਰਿਤਸਰ ਦੇ ਅੰਦਰ ਦੀਵਾਨ ਕਰਨ ਦੀ ਇਜਾਜ਼ਤ ਦਿੱਤੀ। ਜਦੋਂ ਭਾਈ ਫੌਜਾ ਸਿੰਘ ਹੁਣੀ ਆਪਣੇ ਸਾਥੀਆਂ ਦੇ ਸਮੇਤ, ਗੁਰਸਿੱਖਾਂ ਦੇ ਸਮੇਤ ਵਿਰੋਧ ਕਰਨ ਦੇ ਲਈ ਗਏ ਤੇ ਉਹਨਾਂ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਕਾਂਡ ਦੇ ਵਿੱਚ ਸੋਲਾਂ ਸਿੱਖ ਸ਼ਹੀਦ ਹੋਏ, ਭਾਈ ਫੌਜਾ ਸਿੰਘ ਹੁਣਾਂ ਦੇ ਸਮੇਤ ਪਝੱਤਰ ਤੋਂ ਉੱਪਰ ਸਨ ਜਿਹੜੇ ਉਹ ਜ਼ਖਮੀ ਹੋਏ। ਸੋ ਇਹ ਕੁਛ ਘਟਨਾਵਾਂ ਨੇ। ਫਿਰ ਆਪਾਂ ਨੂੰ ਇਹ ਵੀ ਪਤਾ ਹੈ ਇੱਕ ਵਿਸਾਖ ਉੱਨੀ ਸੌ ਨੜਿਨਵੇਂ ਦੀ ਘਟਨਾ ਹੈ, ਜਦੋਂ ਪੰਜਾਬ ਦੀ ਸਿਆਸਤ ਦੋ ਵੱਡੇ ਧੜਿਆਂ ਦੇ ਵਿੱਚ ਵੰਡੀ ਗਈ। ਉੱਥੋਂ ਫਿਰ ਕਿਹੋ ਕਿਹੋ ਜਿਹੇ ਖਿਲਾਰੇ ਪਏ ਆ ਜਿਹੜੇ ਅੱਜ ਤੱਕ ਵੀ ਸਮੇਟੇ ਨਹੀਂ ਜਾ ਰਹੇਗੇ। ਤੇ ਰਾਜਸੀ ਪੱਖ ਤੋਂ ਵੀ ਪੰਥ ਕਮਜ਼ੋਰ ਹੋ ਰਿਹਾ ਤੇ ਧਾਰਮਿਕ ਪੱਖ ਤੋਂ ਵੀ ਪੰਥ ਕਮਜ਼ੋਰ ਹੋ ਰਿਹਾ ਜੀ। ਹੋਰ ਵੀ ਬੇਅੰਤ ਘਟਨਾਵਾਂ ਹੈਗੀਆਂ ਨੇ ਜਿਨ੍ਹਾਂ ਦਾ ਜ਼ਿਕਰ ਇੱਥੇ ਕੀਤਾ ਜਾ ਸਕਦਾ ਹੈਗਾ, ਪਰ ਸਮੇਂ ਦੇ ਖਿਆਲ ਨੂੰ ਰੱਖਦਿਆਂ ਹੋਇਆਂ ਆਪਾਂ ਫੇਰ ਉਹਨਾਂ ਦਾ ਵੱਖਰਾ ਕਿਤੇ ਜ਼ਿਕਰ ਕਰਾਂਗੇ। ਸੋ ਆਪ ਸਰਬੱਤ ਸੰਗਤ ਨੂੰ ਇੱਕ ਵਾਰ ਫੇਰ ਤੋਂ ਖਾਲਸਾ ਪੰਥ ਪ੍ਰਗਟ ਦਿਵਸ ਦੀਆਂ ਕੋਟਾਨ ਕੋਟ ਮੁਬਾਰਕਾਂ ਹੋਵਣ ਤੇ ਨਾਲ ਹੀ ਆਪਾਂ ਕੋਸ਼ਿਸ਼ ਕਰੀਏ ਕਿ ਉਸ ਆਦਰਸ਼ ਨੂੰ ਆਪਣੇ ਜੀਵਨ ਦੇ ਵਿੱਚ ਅੰਗੀਕਾਰ ਕਰੀਏ ਜਿਸ ਆਦਰਸ਼ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਦੇ ਦੁਆਰਾ ਪ੍ਰਗਟ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।